ਉਧਰ Hoshiarpur ਦੇ ਵਿੱਚ ਭੇਦਭਰੇ ਹਾਲਾਤ ਦੇ ਵਿੱਚ ਗਾਇਬ ਕੁੜੀ ਦਾ ਮਾਮਲਾ ਹੈ ਔਰ ਉਸ ਦੇ ਵਿੱਚ ਕੁੜੀ ਨੂੰ ਬਰਾਮਦ ਕਰ ਲਿਆ ਗਿਆ। ਅੱਜ ਤੜਕਸਾਰ 4 ਵਜੇ ਖੁਦ ਕੁੜੀ ਨੇ ਫੋਨ ਕਰਕੇ ਆਪਣੇ ਮਾਪਿਆਂ ਨੂੰ ਜਾਣਕਾਰੀ ਦਿੱਤੀ। Bus Stand ਤੋਂ ਜਿੱਥੇ ਕਿ ਕੁੜੀ ਨੂੰ ਬਰਾਮਦ ਕੀਤਾ ਗਿਆ, ਤਾਂ ਕੱਲ ਘਰੋਂ ਭੇਦਭਰੇ ਹਾਲਾਤ ਦੇ ਵਿੱਚ ਕੁੜੀ ਗਾਇਬ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਜੋ ਹੈ ਮਾਮਲੇ ਦੀ ਤਫਤੀਸ਼ ਦੇ ਵਿੱਚ ਜੁਟੀ ਸੀ। ਦੱਸਦੇ ਕਿ ਅੱਜ ਕੁੜੀ ਦੇ ਕੋਲੋਂ ਡੂੰਘਾਈ ਦੇ ਨਾਲ ਪੁੱਛਗਿੱਛ ਜੋ ਹੈ ਉਹ ਕੀਤੀ ਜਾਣੀ ਹੈ। ਪੁੱਛਗਿੱਛ ਦੇ ਮਗਰੋਂ ਕਿਡਨੈਪਿੰਗ ਜਾਂ ਸਾਜ਼ਿਸ਼ ਦੇ ਬਾਰੇ ਪੂਰੀ ਤਸਵੀਰ ਜੋ ਹੈ ਉਹ ਸਾਫ਼ ਹੋ ਪਾਏਗੀ। ਕੁੜੀ ਦੀ ਮਾਂ ਨੇ ਘਰ ਦੇ ਬਾਹਰੋਂ ਕਿਡਨੈਪ ਕਰਨ ਦਾ ਜਿੱਥੇ ਕਿ ਦਾਅਵਾ ਕੀਤਾ ਸੀ, ਤਾਂ ਪੁਲਿਸ ਦਾ ਬਿਆਨ ਕੁਝ ਹੋਰ ਹੀ ਸਾਹਮਣੇ ਆਇਆ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੋਈ ਜ਼ਰੂਰੀ ਦਸਤਾਵੇਜ਼ ਜੋ ਨੇ ਉਹ ਗਾਇਬ ਨੇ, ਤਾਂ ਇਹ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ। ਤਾਂ ਕੁੜੀ ਨੂੰ ਬਰਾਮਦ ਕਰ ਲਿਆ ਗਿਆ ਹੈ ਤੇ ਅੱਜ ਪੁੱਛਗਿੱਛ ਕੀਤੀ ਜਾਏਗੀ। ਪੁਲਿਸ ਦੇ ਵੱਲੋਂ ਪੂਰੇ ਮਾਮਲੇ 'ਚ ਤਫਸੀਲ ਦੇ ਨਾਲ ਜਾਣਕਾਰੀ ਲਈ ਜਾਏਗੀ ਕਿ ਆਖਰ ਪੂਰਾ ਮਾਜਰਾ ਕੀ ਸੀ। ਤਾਂ ਕੁੜੀ ਦੀ ਮਾਂ ਦੇ ਵੱਲੋਂ ਘਰ ਦੇ ਬਾਹਰੋਂ ਹੀ ਕਿਡਨੈਪ ਕਰਨ ਦਾ ਦਾਅਵਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਜੋ ਹੈ ਕੁੜੀ ਦੀ ਭਾਲ ਦੇ ਵਿੱਚ ਜੁਟੀ ਸੀ, ਪਰ ਕੁੜੀ ਨੇ ਹੁਣ ਖੁਦ ਹੀ ਜਾਣਕਾਰੀ ਦਿੱਤੀ ਹੈ ਆਪਣੇ ਬਾਰੇ ਤੇ ਉਸ ਨੂੰ ਬਰਾਮਦ ਕੀਤਾ ਗਿਆ। ਅੱਜ ਤੜਕਸਾਰ 4 ਵਜੇ ਖੁਦ ਕੁੜੀ ਨੇ ਫੋਨ ਕਰਕੇ ਪੂਰੇ ਜਾਣਕਾਰੀ ਜੋ ਹੈ ਉਹ ਮਾਪਿਆਂ ਨੂੰ ਦਿੱਤੀ। ਯੋਗੇਸ਼ ਅਰੋੜਾ ਮੇਰੇ ਸਹਿਯੋਗੀ ਹੋਰ ਜਾਣਕਾਰੀ ਨਾਲ ਜੁੜ ਚੁੱਕੇ ਨੇ। ਜੀ ਯੋਗੇਸ਼, ਕਿਸ ਤਰ੍ਹਾਂ ਦੇਖਿਆ ਜਾਏ ਜਿੱਥੇ ਕਿ ਕੱਲ ਘਰੋਂ ਭੇਦਭਰੇ ਹਾਲਾਤਾਂ ਦੇ ਵਿੱਚ ਕੁੜੀ ਗਾਇਬ ਹੁੰਦੀ ਹੈ, ਮਾਪੇ ਕੁਝ ਹੋਰ ਬਿਆਨ ਦੇ ਰਹੇ ਸਨ ਤੇ ਪੁਲਿਸ ਦਾ ਹੋਰ ਬਿਆਨ ਸਾਹਮਣੇ ਆਇਆ, ਅੱਜ ਕਿਸ ਤਰ੍ਹਾਂ ਤਸਵੀਰ ਸਾਫ਼ ਹੋ ਪਾਏਗੀ, ਉਮੀਦ ਕਿੰਨੀ ਕੁ ਬਣੀ ਹੈ?
ਜੀ ਮਨਪ੍ਰੀਤ, ਜਿਵੇਂ ਕਿ ਅਸੀਂ ਇਹਦੇ ਬਾਰੇ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਚੁੱਕੇ ਹਾਂ ਕਿ ਕੱਲ ਜਦੋਂ ਦੀਪਿਕਾ ਆਪਣੇ ਘਰੋਂ ਗਈ ਤਾਂ ਉਸ ਤੋਂ ਬਾਅਦ ਉਹਦੇ ਮਾਪਿਓ ਨੇ ਇੱਕ ਕਿਡਨੈਪਿੰਗ ਦਾ ਸ਼ੱਕ ਜ਼ਾਹਰ ਕੀਤਾ, ਕਿਡਨੈਪਿੰਗ ਦੀ ਕੰਪਲੇਂਟ ਦਿੱਤੀ। ਉਸ ਤੋਂ ਬਾਅਦ ਜਦੋਂ ਪੁਲਿਸ ਉਹਦੇ ਘਰ ਪਹੁੰਚੀ, ਜਦੋਂ ਸਾਰੀ ਛਾਣਬੀਨ ਕੀਤੀ ਗਈ ਤਾਂ ਪੁਲਿਸ ਵੱਲੋਂ ਉਦੋਂ ਇਸ ਮਾਮਲੇ ਨੂੰ ਥੋੜਾ ਸ਼ੱਕੀ ਨਜ਼ਰ ਨਾਲ ਦੇਖਿਆ ਗਿਆ, ਜਦੋਂ ਦੀਪਿਕਾ ਦੇ ਦਸਤਾਵੇਜ਼ ਵੀ ਉਹਦੇ ਘਰ ਦੇ ਵਿੱਚੋਂ ਗਾਇਬ ਸੀ। ਉਸ ਤੋਂ ਬਾਅਦ ਜਿਹੜਾ ਪੁਲਿਸ ਕਈ ਪਹਿਲੂਆਂ ਤੇ ਇਹਦੀ ਜਾਂਚ ਕਰਨ ਲੱਗ ਪਈ। ਹਾਲੇ ਤੱਕ ਕਿ ਪੁਲਿਸ ਦੇ ਕਿਸੇ ਆਲਾ ਅਧਿਕਾਰੀ ਨੇ ਨਾ ਇਹ ਗੱਲ ਕਹੀ ਸੀ ਕਿ ਇਹ ਕਿਡਨੈਪਿੰਗ ਹੈ ਅਤੇ ਨਾ ਹੀ ਇਹ ਗੱਲ ਕਹੀ ਸੀ ਕਿ ਇਹ ਯੋਜਨਾਬੱਧ ਤਰੀਕੇ ਨਾਲ ਆਪ ਗਈ ਹੈ। ਇਸ ਬਾਰੇ ਕੋਈ ਵੀ ਅਫਸਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ, ਪਰ ਦੱਬੀ ਜ਼ੁਬਾਨ ਨਾਲ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਕਿ ਕਾਲ ਡਿਟੇਲ ਖੰਗਾਲਣ ਦੀ ਗੱਲ ਕੀਤੀ ਜਾ ਰਹੀ ਸੀ ਕਿ ਕਾਲ ਡਿਟੇਲ ਵਿੱਚ ਕਈ ਅਜਿਹੇ ਪਹਿਲੂ ਸਾਹਮਣੇ ਆਉਣਗੇ ਜਿਹੜੇ ਕਿ ਹਾਲੇ ਤੱਕ ਸਾਹਮਣੇ ਨਹੀਂ ਹਨ। ਉਸ ਤੋਂ ਬਾਅਦ ਨਵਾਂ ਮੋੜ ਉਦੋਂ ਆਇਆ ਜਦੋਂ ਅੱਜ ਤੜਕਸਾਰ 4 ਵਜੇ ਦੀਪਿਕਾ ਨੇ ਆਪਣੇ ਘਰਦਿਆਂ ਨੂੰ ਫੋਨ ਕੀਤਾ ਕਿ ਉਸ ਨੂੰ ਆ ਕੇ ਲੈ ਜਾਓ। ਉਸ ਤੋਂ ਬਾਅਦ ਜਦੋਂ ਦੀਪਿਕਾ ਦੇ ਘਰ ਵਾਲਿਆਂ ਨੇ ਪੁਲਿਸ ਨਾਲ ਸੰਪਰਕ ਸਾਧਿਆ ਤਾਂ ਅੱਜ ਸਵੇਰੇ ਤੜਕਸਾਰ 4 ਵਜੇ ਬੱਸ ਅੱਡੇ ਤੋਂ ਉਹਨੂੰ ਬਰਾਮਦ ਕੀਤਾ ਗਿਆ ਹੈ। ਪਰ ਉਸ ਸਵੇਰ ਦਾ ਟਾਈਮ ਹੋਣ ਕਰਕੇ ਜਿਹੜਾ ਦੀਪਿਕਾ ਦੇ ਹਾਲਾਤ ਕੁਛ ਅਜਿਹੇ ਹੋਣ ਕਰਕੇ ਉਸ ਨੂੰ ਫਿਲਹਾਲ ਉਹਦੇ ਘਰਦਿਆਂ ਨੂੰ ਸੌਂਪ ਦਿੱਤਾ ਗਿਆ ਹੈ। ਅੱਜ ਜਿਹੜੀ ਪੁੱਛਗਿੱਛ ਹੈ ਉਹਦੇ ਵਿੱਚ ਬਹੁਤ ਅਹਿਮ ਖੁਲਾਸੇ ਹੋਣਗੇ ਕਿ ਦੀਪਿਕਾ ਦੀ ਇਹ ਕੋਈ ਯੋਜਨਾਬੱਧ ਤਰੀਕੇ ਨਾਲ ਕੋਈ ਸਾਜ਼ਿਸ਼ ਸੀਗੀ ਜਾਂ ਉਹਨੂੰ ਸੱਚੀ ਹੀ ਕਿਡਨੈਪ ਕੀਤਾ ਗਿਆ ਸੀ। ਹੁਣ ਦੇਖਣਾ ਇਹ ਹੈ ਕਿ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ ਉਹਦੇ ਵਿੱਚ ਕੀ ਮੋੜ ਸਾਹਮਣੇ ਆਉਂਦਾ ਹੈ। ਜੀ
ਬਿਲਕੁਲ ਯੋਗੇਸ਼, ਕਈ ਤਰ੍ਹਾਂ ਦੇ ਸਵਾਲ ਜੋ ਨੇ ਇਸ ਪੂਰੇ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਉੱਠ ਰਹੇ ਨੇ। ਪੁੱਛਗਿੱਛ ਦੇ ਮਗਰੋਂ ਹਾਲਾਂਕਿ ਸਾਫ਼ ਹੋ ਪਾਏਗਾ ਕਿ ਕਿਡਨੈਪਿੰਗ ਸੀ ਜਾਂ ਫਿਰ ਇਹ ਪੂਰੀ ਸਾਜ਼ਿਸ਼ ਸੀ। ਪਰਿਵਾਰ ਵਾਲਿਆਂ ਦੇ ਨਾਲ ਕੋਈ ਗੱਲਬਾਤ ਹੋ ਪਾਈ ਹੋਵੇ ਤੇ ਹੁਣ ਉਹ ਕੁੜੀ ਜਦੋਂ ਘਰ ਪਰਤ ਆਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਕੋਈ ਵਰਸ਼ਨ ਸਾਹਮਣੇ ਆਇਆ?
ਜੀ ਮਨਪ੍ਰੀਤ, ਹਾਲੇ ਤੱਕ ਅਸੀਂ ਕੋਸ਼ਿਸ਼ ਕੀਤੀ ਪਰਿਵਾਰ ਵਾਲਿਆਂ ਨਾਲ ਵੀ ਗੱਲ ਕਰਨ ਦੀ ਔਰ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਕਰਨ ਦੀ, ਪਰ ਹੁਣ ਸਾਰੀ ਗੱਲ ਜਿਹੜੀ ਹੈ ਉਹ ਦੀਪਿਕਾ ਦੇ ਉੱਤੇ ਹੀ ਗੱਲ ਰੋਕੀ ਜਾ ਰਹੀ ਹੈ ਕਿ ਦੀਪਿਕਾ ਦਾ ਜਦੋਂ ਪੁੱਛਗਿੱਛ ਹੋਏਗੀ, ਉਹਦੇ ਵਿੱਚ ਜੋ ਸਾਹਮਣੇ ਆਏਗਾ ਉਹੀ ਦੱਸਿਆ ਜਾਏਗਾ। ਹੁਣ ਅਹਿਮ ਇਹ ਹੈ ਕਿ ਕਦੋਂ ਦੀਪਿਕਾ ਨੂੰ ਉੱਥੇ ਬੁਲਾਇਆ ਗਿਆ ਹੈ ਥਾਣੇ ਦੇ ਵਿੱਚ, ਹੁਣ ਕਦੋਂ ਇਹ ਅਹਿਮ ਖੁਲਾਸਾ ਹੋਏਗਾ ਕਿ ਇਹ ਪੂਰੀ ਸਾਜ਼ਿਸ਼ ਕੀ ਸੀ।
ਬਿਲਕੁਲ, ਤਸਵੀਰ ਜੋ ਹੈ ਉਹ ਪੁੱਛਗਿੱਛ ਤੋਂ ਬਾਅਦ ਹੀ ਸਾਫ਼ ਹੋ ਪਾਏਗੀ। ਬਹਰਹਾਲ ਸ਼ੁਕਰੀਆ ਯੋਗੇਸ਼ ਤਮਾਮ ਜਾਣਕਾਰੀ ਦੇ ਲਈ। ਸੋ ਦੱਸ ਦਈਏ ਕਿ ਪੁੱਛਗਿੱਛ ਦੇ ਮਗਰੋਂ ਹੀ ਕਿਡਨੈਪਿੰਗ ਜਾਂ ਸਾਜ਼ਿਸ਼ ਦੇ ਬਾਰੇ ਤਸਵੀਰ ਜੋ ਹੈ ਉਹ ਸਾਫ਼ ਹੋ ਪਾਏਗੀ, ਕਿਉਂਕਿ ਬੀਤੇ ਕੱਲ ਕੁੜੀ ਜਦੋਂ ਗਾਇਬ ਹੋਈ ਤਾਂ ਕੁੜੀ ਦੀ ਮਾਂ ਨੇ ਘਰ ਦੇ ਬਾਹਰੋਂ ਹੀ ਕਿਡਨੈਪਿੰਗ ਦਾ ਦਾਅਵਾ ਕੀਤਾ ਸੀ ਕਿ ਉਸ ਨੂੰ ਕਿਡਨੈਪ ਕੀਤਾ ਗਿਆ।